ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਚੀਜ਼ ਵਾਇਰਲ ਹੁੰਦੀ ਹੀ ਰਹਿੰਦੀ ਏ ਤੇ ਹੁਣ ਇੱਕ ਅਜਿਹੀ ਹੀ ਛੋਟੀ ਜਿਹੀ ਬੱਚੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਅੱਜ ਆਪਾਂ ਇਸ ਦਾ ਸੱਚ ਤੁਹਾਡੇ ਸਾਹਮਣੇ ਰੱਖਾਂਗੇ। ਆ ਸਕਰੀਨ ਤੇ ਚੱਲ ਰਹੀ ਵੀਡੀਓ 'ਚ ਤੁਸੀਂ ਆ ਬੱਚਾ ਦੇਖ ਸਕਦੇ ਹੋ। ਕਿਸੇ ਲੇਡੀ ਨੇ ਆ ਬੱਚਾ ਚੱਕਿਆ ਹੋਇਆ ਹੈ ਤੇ ਬੱਚਾ ਦੇਖੋ ਕਿੰਨੀ ਸੋਹਣੀ ਸਮਾਈਲ ਕਰਦਾ ਪਿਆ ਹੈ। ਜਿਸ ਨੇ ਵੀਡੀਓ ਬਣਾਈ ਨਾ, ਉਸਨੇ ਸੀਨ ਕੈਪਚਰ ਕਰ ਲਿਆ ਹੈ। ਬੱਚੀ ਉਸ ਵੱਲ ਦੇਖਦੀ ਪਈ ਹੈ ਤੇ ਕਿੰਨੀ ਸੋਹਣੀ ਸਮਾਈਲ ਕਰ ਰਹੀ ਹੈ। ਸੱਚੀ ਦੇਖ ਕੇ ਨਾ ਰੂਹ ਖੁਸ਼ ਹੋ ਜਾਂਦੀ ਹੈ। ਸੋ ਇਹ ਵੀਡੀਓ ਹੁਣ ਵਾਇਰਲ ਕਿਉਂ ਹੋ ਰਹੀ ਹੈ, ਆਓ ਤੁਹਾਨੂੰ ਦੱਸਦੇ ਹਾਂ। ਇੱਕ ਬਿਸਕੁਟ ਤਾਂ ਤੁਸੀਂ ਖਾਧਾ ਹੀ ਹੋਵੇਗਾ, ਪਾਰਲੇ ਜੀ। ਤਾਂ ਪਾਰਲੇ ਜੀ ਤੇ ਇੱਕ ਬੱਚੇ ਦੀ ਫੋਟੋ ਲੱਗੀ ਹੁੰਦੀ ਆ। ਸੋ ਇਹ ਬੱਚਾ ਜੋ ਪਾਰਲੇ ਜੀ ਪੈਕਟ ਤੇ ਫੋਟੋ ਲੱਗੀ ਆ, ਉਸ ਵਰਗਾ ਸੇਮ ਟੂ ਸੇਮ ਲੱਗਦਾ ਪਿਆ ਹੈ। ਸੋ ਇਸੇ ਕਰਕੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਸੱਚੀ ਨਾ ਕਈ ਵੇਲੇ ਹੁੰਦਾ ਹੈ, ਦੁਨੀਆ ਤੇ ਬਹੁਤ ਸਾਰੀਆਂ ਸ਼ਕਲਾਂ ਅਜਿਹੀਆਂ ਹੁੰਦੀਆਂ ਨੇ ਜੋ ਆਪਸ ਵਿੱਚ ਮੈਚ ਕਰਦੀਆਂ ਨੇ। ਸੋ ਉਹਨਾਂ ਵਿੱਚੋਂ ਹੀ ਇੱਕ ਆਹ ਸ਼ਕਲ ਹੈ। ਸੱਚੀ ਯਾਰੋ, ਬਹੁਤ ਹੀ ਕਿਊਟ ਬੱਚੀ ਲੱਗਦੀ ਪਈ ਆ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਵੀ ਬੱਚੀ ਦੀ ਸ਼ਕਲ ਮੈਚ ਲੱਗੀ, ਤੇ ਇਸ ਪਿਆਰੀ ਜਿਹੀ ਬੱਚੀ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।